8 ਮਾਰਚ ਨੂੰ ਆ ਰਹੀ ਪੰਜਾਬੀ ਫਿਲਮ ਬਲੈਕੀਆ 2 ਦੀ ਟੀਮ ਨਾਲ ਦੇਵ ਖਰੋੜ ਪਹੁੰਚੇ ਅੰਮ੍ਰਿਤਸਰ, ਦੇਖੋ ਕਿਹੜੇ ਮੁੱਦੇ ਸਬੰਧੀ ਬਣਾਈ ਗਈ ਹੈ ਫਿਲਮ। ਪੱਤਰਕਾਰ ਮਨਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਪੈਸੇ ਵੀ ਬਹੁਤ ਬੇਰਹਿਮ ਚੀਜ਼ ਹੈ। ਜਿਹਦੇ ਕੋਲੇ ਪੈਸੇ ਨਹੀਂ ਹੁੰਦੇ ਨਾ, ਉਹਦੇ ਕੋਲੋਂ ਆਪਣੇ ਵੀ ਮੂੰਹ ਮੋੜ ਲੈਂਦੇ ਨੇ, ਤੇ ਜਿਨ੍ਹਾਂ ਕੋਲ ਹੁੰਦੇ ਐ, ਬੇਗਾਨੇ ਵੀ ਆਪਣੇ ਬਣ ਜਾਂਦੇ ਨੇ।
ਜੇ ਇਹ ਗੱਲ ਹੈ ਬਾਪੂ ਜੀ, ਫਿਰ ਮੈਂ ਵੱਡਾ ਹੋ ਕੇ ਇੰਨੇ ਪੈਸੇ ਕਮਾਵਾਂਗਾ, ਪਿੰਡ ਵਿੱਚ ਗਰੀਬ ਨਹੀਂ ਰਹਿਣ ਦੇਵਾਂਗਾ।
ਉਹਨੇ ਮੇਰੀ ਅਣਖ ਨੂੰ ਵੰਗਾਰਿਆ ਹੈ, ਤੇ ਜੇ ਗੱਲ ਅਣਖ ਤੇ ਆ ਗਈ ਨਾ, ਲਹੂ ਵਹਿਣਾ ਤਾਂ ਲਾਜ਼ਮੀ ਹੈ।
ਗਰੀਬ ਜੰਮਣਾ ਤਾਂ ਮਨਜ਼ੂਰ ਸੀ, ਪਰ ਮਰਨਾ ਨਹੀਂ। ਕਾਲੇ ਧੰਦੇ ਦੇ ਚਿੱਟੇ ਸਿੱਕੇ ਉਹ ਬੋਲੀ ਬੋਲਦੇ ਨੇ ਜਿਹੜੀ ਸਾਰੀ ਦੁਨੀਆ ਸਮਝਦੀ ਹੈ।
ਕਰਨ ਆਏ ਆ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣਾ ਹੈ। ਹਰਿਮੰਦਰ ਸਾਹਿਬ ਗਏ ਕੱਲ੍ਹ, ਉੱਥੋਂ ਮੱਥਾ ਟੇਕ ਕੇ ਆਸ਼ੀਰਵਾਦ ਲਿਆ। ਬਲੈਕੀਆ 2, ਪਹਿਲਾਂ ਬਲੈਕੀਆ 1 ਆਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਫਿਲਮ ਬਲੌਕਬਸਟਰ ਰਹੀ ਸਿਨੇਮਾ ਘਰਾਂ ਦੇ ਵਿੱਚ, ਉਹਨੇ ਚੰਗਾ ਕਾਰੋਬਾਰ ਕੀਤਾ, ਪਰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤੀ। ਸੋ 5 ਸਾਲ ਬਾਅਦ ਅਸੀਂ ਬਲੈਕੀਆ 2 ਲੈ ਕੇ ਆਏ ਹਾਂ, ਕਿਉਂਕਿ ਇਹ ਜਿਹੜੀ ਕਹਾਣੀ ਜਦੋਂ ਮੈਂ ਡੀਐਸਪੀ ਦੇਵ ਕਰਦਾ ਸੀ ਫਿਰੋਜ਼ਪੁਰ ਇਲਾਕੇ ਦੇ ਵਿੱਚ, ਤੇ ਉੱਥੋਂ ਮੈਨੂੰ ਇਹ ਕਹਾਣੀ ਉਹਨਾਂ ਲੋਕਾਂ ਤੋਂ ਮਿਲੀ ਜਿਹੜੇ ਲੋਕ ਪਾਕਿਸਤਾਨ ਤੋਂ ਬਟਵਾਰਾ ਟਾਈਮ ਇੱਧਰ ਆਏ, ਉੱਥੋਂ ਪਾਰਟੀਸ਼ਨ ਹੋਈ, ਤਾਂ ਉਹ ਸਾਰੇ ਜਿਹੜੇ ਲੋਕ ਸੀਗੇ ਉਹ ਸ਼ਰਾਬ ਦਾ ਧੰਦਾ ਕਾਰੋਬਾਰ ਕਰਦੇ ਸੀ। ਸੋ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸੀਗੀਆਂ ਜਿਹੜੀਆਂ, ਉਹ ਵੀ ਸ਼ਰਾਬ ਦੇ ਧੰਦੇ 'ਚ ਨੇ ਤੇ ਉਹ ਕੋਈ ਉਹਨਾਂ ਦਾ ਐਜੂਕੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ। ਤਾਂ ਉਹਨਾਂ ਦਾ ਜੋ ਉਹ ਸਰਵਾਈਵ ਕਰਦੇ ਨੇ ਤੇ ਉਹ ਸਿਰਫ ਇਸੇ ਧੰਦੇ ਤੋਂ ਕਰਦੇ ਨੇ। ਪਲੀਜ਼ ਪਿੱਛੇ ਚੁੱਪ ਕਰਨਗੇ ਯਾਰ, ਪਿੱਛੇ ਬਹੁਤ ਰੌਲਾ ਪੈ ਰਿਹਾ।
ਉਹਨਾਂ ਨੂੰ ਕਿਹਾ ਇੱਥੇ ਆ ਜਾਓ, ਜਾਂ ਤਾਂ ਅੱਗੇ ਆ ਕੇ ਕਰ ਲਓ ਗੱਲਬਾਤ, ਡਿਸਟਰਬ ਹੁੰਦੇ ਭਾਜੀ। ਤਾਂ ਭਾਜੀ ਉਹ ਫਿਰ ਮੈਨੂੰ ਬੜਾ ਮੇਰਾ ਇੰਟਰਸਟ ਹੋਇਆ ਕਿ ਯਾਰ ਇਹਨਾਂ ਲੋਕਾਂ ਤੇ ਫਿਲਮ ਕਰਨੀ ਬਣਦੀ ਹੈ ਕਿ ਇਹਨਾਂ ਲੋਕਾਂ ਦੇ ਜਿਹੜੀਆਂ ਪੀੜ੍ਹੀਆਂ ਨੇ ਉਹ ਵੀ ਸ਼ਰਾਬ ਦੇ ਧੰਦੇ ਦੇ ਵਿੱਚ ਹੀ ਨੇ ਤੇ ਉਹ ਸ਼ਰਾਬ ਕੱਢਦੇ ਨੇ, ਸਿਸਟਮ ਨੂੰ ਹੇਟ ਕਰਦੇ ਨੇ। ਤਾਂ ਉਹਨਾਂ ਤੋਂ ਮੈਂ ਜਾਣਨਾ ਚਾਹਿਆ ਕਿ ਤੁਸੀਂ ਇਹ ਕੰਮ ਕਿਉਂ ਕੀਤਾ? ਉਹ ਕਹਿੰਦੇ ਜਦੋਂ ਅਸੀਂ ਉੱਧਰੋਂ ਆਏ ਸੀ ਤਾਂ ਅਸੀਂ ਪਾਕਿਸਤਾਨ ਦੇ ਵਿੱਚ ਸਰਦਾਰ ਸੀਗੇ, ਸਾਡੇ ਕੋਲ ਮੁਰੱਬੇ ਸੀਗੇ, ਜ਼ਮੀਨਾਂ ਸੀਗੀਆਂ, ਅਸੀਂ ਜ਼ਮੀਨਾਂ ਵਾਲੇ ਲੋਕ ਸੀ। ਵੰਡ ਤੋਂ ਬਾਅਦ ਜਦ ਅਸੀਂ ਇੱਧਰ ਆਏ ਤਾਂ ਸਿਸਟਮ ਨੇ, ਸਰਕਾਰਾਂ ਨੇ ਸਾਡਾ ਸਾਥ ਨਹੀਂ ਦਿੱਤਾ। ਸਾਨੂੰ ਮਾੜੀਆਂ ਜ਼ਮੀਨਾਂ ਦਿੱਤੀਆਂ ਗਈਆਂ ਜਿਹੜੀਆਂ ਪਾਣੀ ਦੀ ਮਾਰ ਥੱਲੇ ਸੀਗੀਆਂ, ਹੜ੍ਹਾਂ ਦੀ ਮਾਰ ਥੱਲੇ ਸੀਗੀਆਂ। ਤਾਂ ਜਦੋਂ ਅਸੀਂ ਕੋਈ ਫਸਲ ਬੀਜਦੇ ਸੀ ਤਾਂ ਪਾਣੀ ਉਹ ਮਿੱਟੀ ਤੱਕ ਲੈ ਜਾਂਦਾ ਸੀ, ਹੜ੍ਹਾ ਕੇ ਟੋਏ ਬਣ ਜਾਂਦੇ ਸੀਗੇ ਉਹ ਜ਼ਮੀਨ ਦੇ ਵਿੱਚ। ਤੇ ਸਾਡੇ ਫਿਰ ਕੁਝ ਬੰਦਿਆਂ ਨੇ ਬਲੈਕ ਦਾ ਕੰਮ ਸ਼ੁਰੂ ਕੀਤਾ। ਉਹ ਗੋਲਡ ਲਿਆਉਂਦੇ ਸੀ ਅਫਗਾਨਿਸਤਾਨ ਤੋਂ, ਪਾਕਿਸਤਾਨ ਹੋ ਕੇ, ਤੇ ਸ਼ਰਾਬ ਦਾ ਵੀ ਧੰਦਾ ਇੱਧਰੋਂ ਉੱਧਰੋਂ ਹੋਣਾ ਸ਼ੁਰੂ ਹੋ ਗਿਆ। ਤੇ ਕੁਝ ਲੋਕ ਜ਼ਮੀਰ ਦੀ ਰੋਟੀ ਖਾਣੀ ਪਸੰਦ ਕਰਦੇ ਸੀ, ਬਟ ਉਹ ਵੀ ਪੀਸੇ ਜਾਂਦੇ ਸੀਗੇ ਇਸ ਕੰਮ ਦੇ ਵਿੱਚ। ਉਹਨਾਂ ਲੋਕਾਂ ਨੇ ਦੀ ਹੈ, ਇੱਕ ਇਹੋ ਜਿਹੇ ਇਨਸਾਨ ਦੀ ਕਹਾਣੀ ਹੈ ਜਿਹੜਾ ਇਨਸਾਨ ਚਾਹੁੰਦਾ ਹੈ ਕਿ ਮੈਂ ਤਾਂ ਬਲੈਕ ਦਾ ਕੰਮ ਕੀਤਾ ਹੈ, ਸਾਡੇ ਤੇ ਤਾਂ ਬਲੈਕੀਏ ਦਾ ਠੱਪਾ ਲੱਗ ਗਿਆ, ਪਰ ਜਿਹੜੀ ਇਹ ਮੇਰੀ ਆਉਣ ਵਾਲੀ ਜਨਰੇਸ਼ਨ ਹੈਗੀ ਹੈ, ਜਿਹੜੇ ਸਾਡੇ ਬੱਚੇ ਨੇ, ਉਹਨਾਂ ਤੋਂ ਮੈਂ ਇਹ ਠੱਪਾ ਹਟਾ ਦਾਂ, ਉਹ ਪੜ੍ਹਨ ਲਿਖਣ ਤੇ ਵੱਡੇ ਆਫੀਸਰ ਬਣਨ। ਸੋ ਇੱਦਾਂ ਦੀ ਇੱਕ ਫਿਲਮ ਹੈ ਤੇ ਜਿਹੜੀ ਇੱਕ ਬਹੁਤ ਸੋਹਣਾ ਮੈਸੇਜ ਦਿੰਦੀ ਹੈ। ਔਰ ਮੈਂ ਜਿੰਨਾ ਵੀ ਸਿਨੇਮਾ ਅੱਜ ਤੱਕ ਕੀਤਾ, ਚਾਹੇ ਡਾਕੂਆਂ ਦਾ ਮੁੰਡਾ 1, 2 ਹੋਵੇ ਜਾਂ ਡੀਐਸਪੀ ਦੇਵ ਹੋਵੇ, ਬਲੈਕੀਆ, ਅਸੀਂ ਮੈਸੇਜ ਹੀ ਦਿੱਤਾ। ਸਾਡਾ ਇਹ ਰਿਹਾ ਕਿ ਇੰਟਰਟੇਨਮੈਂਟ ਦੇ ਨਾਲ ਨਾਲ ਇੱਕ ਸਮਾਜ ਨੂੰ ਸੇਧ ਦਿੱਤੀ ਜਾਵੇ ਕਿਸੇ ਨਾ ਕਿਸੇ ਤਰੀਕੇ, ਉੱਦਾਂ ਦਾ ਸਿਨੇਮਾ ਕਰੀਏ। ਸੋ ਉਸੇ ਲੜੀ ਦੇ ਵਿੱਚ ਅਸੀਂ ਬਲੈਕੀਆ 2 ਲੈ ਕੇ ਆਏ ਹਾਂ। ਔਰ ਬਲੈਕੀਆ 2 ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੀ ਆਮ ਤੌਰ ਤੇ ਆਡੀਅੰਸ ਕਹਿੰਦੀ ਹੈ ਕਿ ਪੰਜਾਬੀ ਸਿਨੇਮਾ ਐਕਸ਼ਨ ਕਰਨ ਲੱਗੇ ਹੋ, ਸਾਊਥ ਦੇ ਸਿਨੇਮੇ ਦੀ ਤੁਸੀਂ ਕੀ ਰੀਸ ਕਰੋਗੇ ਜਾਂ ਬਾਲੀਵੁੱਡ ਦੀ ਤੁਸੀਂ ਕੀ ਰੀਸ ਕਰੋਗੇ? ਤਾਂ ਅਸੀਂ ਹਿੰਮਤ ਕੀਤੀ ਹੈ। ਹੁਣ ਪੰਜਾਬ ਦਾ ਜਿਹੜਾ ਸਿਨੇਮਾ ਉਹ ਚੇਂਜ ਹੋ ਰਿਹਾ, ਕਿ ਪਿੱਛੇ ਜਿਹੇ ਮਸਤਾਨੇ ਆਈ ਸੀ ਜਾਂ ਮੌੜ ਆਈ ਸੀਗੀ, ਉਹਦੇ ਵਿੱਚ ਵੀ ਮੈਂ ਕਿਸ਼ਨੇ ਦਾ ਰੋਲ ਕੀਤਾ ਸੀ। ਸੋ ਉਹ ਫਿਲਮਾਂ ਤੁਸੀਂ ਦੇਖ ਲਓ, ਹੁਣ ਹੌਲੀ ਹੌਲੀ ਜਿਹੜਾ ਪੰਜਾਬੀ ਸਿਨੇਮੇ ਦਾ ਬਜਟ ਹੈ ਉਹ ਵੱਡਾ ਹੁੰਦਾ ਜਾ ਰਿਹਾ ਔਰ ਅਸੀਂ ਵੀ ਇੱਕ ਦਿਨ ਸਾਊਥ ਦੇ ਸਿਨੇਮੇ ਨੂੰ ਜਾਂ ਬਾਲੀਵੁੱਡ ਦੇ ਸਿਨੇਮੇ ਨੂੰ ਟੱਕਰ ਦੇਵਾਂਗੇ। ਸੋ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਇਹ, ਕਿਉਂਕਿ ਅਸੀਂ ਟੈਕਨੀਕਲੀ ਜਿੰਨੀਆਂ ਵੀ ਟੀਮ ਸੀਗੀਆਂ ਸਾਰੀਆਂ ਅਸੀਂ ਸਾਊਥ ਤੋਂ ਹਾਇਰ ਕੀਤੀਆਂ। ਐਕਸ਼ਨ ਦੇ ਲਈ ਅਸੀਂ ਵਧੀਆ ਐਕਸ਼ਨ ਡਾਇਰੈਕਟਰ ਲਿਆ ਔਰ ਕੈਮਰਾਮੈਨ ਬਾਲੀਵੁੱਡ ਤੋਂ ਲਿਆ। ਸੋ ਕਿਸੇ ਚੀਜ਼ ਦੇ ਵਿੱਚ ਅਸੀਂ ਕਮੀ ਨਹੀਂ ਛੱਡੀ। ਮਿਊਜ਼ਿਕ ਦੇ ਵਿੱਚ, ਫਿਲਮ ਨੂੰ ਫਿਲਮਾਉਣ ਦੇ ਵਿੱਚ, 60 ਦਿਨਾਂ ਦੇ ਵਿੱਚ ਇਹ ਫਿਲਮ ਆਈ ਹੈ ਰਾਜਸਥਾਨ, ਬੰਬੇ, ਪੰਜਾਬ ਤੇ ਇੱਕ ਚੰਗੇ ਕੰਟੈਂਟ ਦੇ ਨਾਲ ਔਰ ਚੰਗੀ ਫਿਲਮ ਬਣਾਈ ਹੈ, ਜਿਹਦਾ ਕਿ ਟ੍ਰੇਲਰ ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ, ਮਿਊਜ਼ਿਕ ਨੂੰ ਬਹੁਤ ਐਪਰੀਸ਼ੀਏਟ ਕਰ ਰਹੇ ਨੇ। ਸੋ ਹੁਣ ਤੁਸੀਂ ਇੱਕ ਜ਼ਰੀਆ ਹੋ ਜਿਹੜਾ ਮੀਡੀਆ, ਕਿ ਸਾਡੀ ਜਿਹੜੀ ਇਹ ਗੱਲ ਹੈ, ਜਿਹੜੀ ਸਾਡੀ ਸੋਚ ਹੈ, ਉਹਨੂੰ ਲੋਕਾਂ ਤੱਕ ਪਹੁੰਚਾਓ ਤੁਸੀਂ। Thank you.
ਜਪਜੀ ਜੀ।
ਔਰ ਇੱਥੋਂ ਪਤਾ ਲੱਗਦਾ ਕਿ ਪੰਜਾਬੀ ਸਿਨੇਮਾ ਪ੍ਰਤੀ ਤੁਹਾਡਾ ਕਿੰਨਾ ਪਿਆਰ ਆ। ਤੁਸੀਂ ਅੱਛੇ ਤਰੀਕੇ ਨਾਲ ਕਵਰ ਕਰਿਓ। ਸੋ ਜਿੱਦਾਂ ਦੇਵ ਜੀ ਹੋਣਾਂ ਨੇ ਕਿਹਾ ਕਿ ਇਹ ਫਿਲਮ ਤੇ ਬਹੁਤ ਜ਼ਿਆਦਾ ਮਿਹਨਤ ਹੋਈ ਆ। ਬੰਬੇ ਸ਼ੂਟ ਹੋਇਆ, ਰਾਜਸਥਾਨ ਹੋਇਆ, ਪੰਜਾਬ ਹੋਇਆ, ਸੋ ਕਾਫੀ ਡਿਫਰੈਂਟ ਲੋਕੇਸ਼ਨਸ ਵੀ ਤੁਹਾਨੂੰ ਇਹਦੇ ਤੇ ਦੇਖਣ ਨੂੰ ਮਿਲਣਗੀਆਂ। ਔਰ ਮੇਰਾ ਕੈਰੈਕਟਰ ਇਹਦੇ ਵਿੱਚ ਹੈਗਾ ਨਿੰਮੋ ਦਾ। ਮੈਂ ਪਹਿਲਾਂ ਇੱਕ ਗਰੀਬ ਕੁੜੀ ਪਲੇ ਕਰ ਰਹੀ ਹਾਂ, ਫਿਰ ਤਿੰਨ ਚਾਰ ਸ਼ੇਡਸ ਆਉਂਦੇ ਨੇ ਇਸ ਕੈਰੈਕਟਰ ਦੇ ਵਿੱਚ, ਫਿਰ ਪੋਲੀਟੀਸ਼ੀਅਨ ਬਣਦੀ ਹਾਂ। ਉਹ ਸਾਰੀ ਜਰਨੀ ਆ। ਬਹੁਤ ਹੀ ਬਿਊਟੀਫੁਲ ਕਿਰਦਾਰ ਹੈ ਕਿਉਂਕਿ ਕਾਫੀ ਚੈਲੰਜਿੰਗ ਰੋਲ ਸੀ ਮੇਰੇ ਵਾਸਤੇ ਔਰ ਕਾਫੀ ਇੰਟਰਸਟਿੰਗ ਸੀ। ਇੱਦਾਂ ਦੇ ਕਿਰਦਾਰ ਪਹਿਲਾਂ ਨਹੀਂ ਸੀ ਲਿਖੇ ਜਾਂਦੇ। ਹੁਣ ਮੈਨੂੰ ਲੱਗਦਾ ਹੈ ਕਿ ਚੇਂਜ ਹੋ ਰਹੀ ਹੈ ਇੰਡਸਟਰੀ, ਇਵੋਲਵ ਹੋ ਰਹੇ ਆਪਾਂ ਤੇ ਨਵੇਂ ਨਵੇਂ ਸਬਜੈਕਟਸ ਆ ਰਹੇ ਔਰ ਫੀਮੇਲ ਆਰਟਿਸਟ ਲਈ ਨਵੇਂ ਨਵੇਂ ਕਿਰਦਾਰ ਜਿਹੜੇ ਉਹ ਲਿਖੇ ਜਾ ਰਹੇ ਨੇ। ਸੋ ਯਾ, ਮੈਂ ਤਾਂ ਇਹੀ ਕਹਾਂਗੀ 8 ਮਾਰਚ ਨੂੰ ਫਿਲਮ ਆ ਰਹੀ ਹੈ, ਜਾ ਕੇ ਜ਼ਰੂਰ ਦੇਖਿਓ। Thank you. Lucky.
Lucky. ਚੱਲ ਪਿਆ, ਚੱਲ ਪਿਆ ਲੱਕੀ। ਤੈਨੂੰ ਮਾਈਕ ਦੀ ਲੋੜ ਹੀ ਨਹੀਂ, ਐਡਾ ਗਲਾ, ਇੱਦਾਂ ਹੀ ਚੱਕ ਦੇ ਫਿਰ। ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੋ ਬਾਕੀ ਬਾਈ ਨੇ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਨਾ ਵੀ ਕਿੱਦਾਂ। ਤੇ ਬਾਕੀ ਇੱਕ ਇਹੀ ਗੱਲ ਕਹਿਣਾ ਚਾਹੂੰਗਾ, ਕੁਝ ਕੁ ਫੈਮਲੀਆਂ ਇਹ ਸੋਚ ਲੈਂਦੀਆਂ ਨੇ ਕਿ ਇਹ ਐਕਸ਼ਨ ਮੂਵੀ ਹੈ ਨਾ, ਇਹਦੇ ਵਿੱਚ ਕੋਈ ਡਬਲ ਮੀਨਿੰਗ ਪੰਚ ਨਾ ਹੋਵੇ ਜਾਂ ਕੋਈ ਇੱਦਾਂ ਦੀ ਕੋਈ ਵਲਗੈਰਿਟੀ ਨਾ ਹੋਵੇ। ਸੋ ਇੱਦਾਂ ਦਾ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ ਵੀਰੇ। ਤੁਸੀਂ ਫੈਮਿਲੀ ਨਾਲ ਬਹਿ ਕੇ ਫ੍ਰੀ ਮਾਈਂਡ ਹੋ ਕੇ ਇਹ ਮੂਵੀ ਨੂੰ ਇੰਜੋਏ ਕਰ ਸਕਦੇ ਹੋ, ਐਕਸ਼ਨ ਇੰਜੋਏ ਕਰ ਸਕਦੇ ਹੋ। ਬਹੁਤ ਵਧੀਆ ਮੂਵੀ ਬਣੀ ਹੈ, ਮਿਹਨਤ ਲੱਗੀ ਆ। ਸੋ ਮੇਰਾ ਇਹਦੇ ਵਿੱਚ ਨੈਗੇਟਿਵ ਕਿਰਦਾਰ ਆ ਜੀ, ਦਰਬਾਰੇ ਦਾ ਕਰੈਕਟਰ ਹੈ। ਬਾਕੀ ਇਹ ਤੁਸੀਂ 8 ਤਰੀਕ ਨੂੰ ਮੂਵੀ 'ਚ ਦੇਖਿਓ, ਬਲੈਕੀਆ 2, 8 ਮਾਰਚ ਨੂੰ। Thank you, ਸਤਿ ਸ਼੍ਰੀ ਅਕਾਲ।
ਇੱਕ ਮੈਂ ਐਡ ਕਰਦਾ ਕਿ ਸਸਪੈਂਸ ਜਾਂ ਥ੍ਰਿਲਰ ਆ, ਇਹਦੇ 'ਚ ਬਹੁਤ ਸਾਰੇ ਟਵਿਸਟ ਹੋਣਗੇ ਔਰ ਤੁਹਾਨੂੰ ਬੰਨ੍ਹ ਕੇ ਰੱਖੇਗੀ ਇਹ film. So it's not just ਕਿ ਐਕਸ਼ਨ, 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 ਸਾਰਾ ਕੰਪਲੀਟ ਪੈਕੇਜ ਮਿਲੇਗਾ ਤੁਹਾਨੂੰ ਕਿ ਸਸਪੈਂਸ ਰਹੇਗਾ ਐਂਡ ਤੱਕ ਕਿ ਅੱਛਾ।
ਕਾਮੇਡੀ ਬੜੀ ਵਧੀਆ।
ਕਾਮੇਡੀ ਵੀ ਹੈ ਇਹਦੇ ਵਿੱਚ। ਸੋ ਯਾ, thank you.